ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ, ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਅੱਜ ਦੀ ਵੀਡੀਓ ਖਾਸ ਤੌਰ ਤੇ ਆਪਣੀਆਂ ਭੈਣਾਂ ਵਾਸਤੇ ਆ ਤੇ ਉਹਨਾਂ ਲਈ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ ਤਿੰਨ ਕੰਮ ਜਿਹੜੀਆਂ ਉਹ ਘਰੇ ਬਹਿ ਕੇ ਕਰ ਸਕਦੀਆਂ, ਜਿਹਦੇ ਵਿੱਚ ਨਾ ਉਹਨਾਂ ਨੂੰ ਜ਼ਿਆਦਾ ਪੈਸਾ ਖਰਚਣ ਦੀ ਜ਼ਰੂਰਤ ਹੈ। ਬਹੁਤ ਹੀ ਘੱਟ ਪੈਸੇ ਦੇ ਨਾਲ ਉਹ ਘਰੇ ਬਹਿ ਕੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਮਹੀਨਾ ਬੜੇ ਆਰਾਮ ਨਾਲ ਕਮਾ ਸਕਦੀਆਂ ਨੇ। ਸੋ ਬੜੇ ਧਿਆਨ ਨਾਲ ਸੁਣਿਓ ਕਿਹੜੇ-ਕਿਹੜੇ ਉਹ ਕੰਮ ਨੇ। ਇਹਨਾਂ ਵਿੱਚੋਂ ਇੱਕ ਕੰਮ ਤਾਂ ਇਹੋ ਜਿਹਾ ਹੈ ਵੀ ਜਿੰਨੀ ਤੁਸੀਂ ਮਿਹਨਤ ਕਰਦੇ ਜਾਓਗੇ ਨਾ, ਓਨੀ ਹੀ ਤੁਹਾਡੀ ਇਨਕਮ ਉਹ 'ਚ ਵੱਧਦੀ ਜਾਊਗੀ। ਤੇ ਉਹ ਕਿਹੜਾ ਕੰਮ ਹੈ ਉਹ ਵੀ ਮੈਂ ਤੁਹਾਡੇ ਨਾਲ ਇਹਦੇ ਵਿੱਚ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਿਹੜਾ ਅੱਜ ਦਾ ਟਾਈਮ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਘਰ ਦੇ ਹਰ ਮੈਂਬਰ ਨੂੰ ਕੁਛ ਨਾ ਕੁਛ ਕੰਮ ਕਰਨਾ, ਕੁਛ ਨਾ ਕੁਛ ਕਮਾਈ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਤਾਂ ਇੱਕ ਤਾਂ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ, ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਵੀ ਉਹਦੇ ਬਹੁਤ ਖਰਚੇ ਨੇ। ਤੇ ਜੇ ਆਪਾਂ ਚਾਹੁੰਦੇ ਆ ਵੀ ਆਪਣੀ ਜਿਹੜੀ ਜ਼ਿੰਦਗੀ ਆ ਉਹ ਬੜੇ ਆਰਾਮ ਨਾਲ ਚੱਲਦੀ ਰਹੇ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕਰੋੜਾਪਤੀ ਜਾਂ ਹਨਾ ਬਹੁਤ ਜ਼ਿਆਦਾ ਪੈਸਾ, ਲੇਕਿਨ ਜੇ ਸਾਡੀ ਜ਼ਿੰਦਗੀ ਅਸੀਂ ਚਾਹੁੰਦੇ ਨਾ ਬੜੇ ਆਰਾਮ ਨਾਲ ਚੱਲਦੀ ਰਹੇ ਬਿਨਾਂ ਕਿਸੇ ਟੈਨਸ਼ਨ ਤੋਂ, ਤਾਂ ਉਹਦੇ ਵਿੱਚ ਸਾਨੂੰ ਭੈਣਾਂ ਨੂੰ ਵੀ ਚਾਹੀਦਾ ਕਿ ਅਸੀਂ ਹਰ ਪੱਖੋਂ ਆਪਣੇ ਹਸਬੈਂਡ ਦੀ ਜਿਹੜੀ ਹੈਲਪ ਕਰੀਏ। ਜਿੰਨੇ ਵੀ ਆਪਾਂ ਕਮਾ ਸਕਦੇ ਹਾਂ, ਜੇ ਆਪਾਂ ਦਸ, ਪੰਦਰਾਂ, ਵੀਹ ਵੀ ਨਹੀਂ ਕਮਾ ਸਕਦੇ ਨਾ, ਜੇ ਆਪਾਂ ਪੰਜ ਹਜ਼ਾਰ ਵੀ ਮਹੀਨੇ ਦਾ ਕਮਾ ਲੈਂਦੇ ਹਾਂ ਤਾਂ ਉਹਦੇ ਨਾਲ ਵੀ ਜਿਹੜਾ ਸਾਡੇ ਚੁੱਲ੍ਹੇ ਚੌਂਕੇ ਦਾ ਖਰਚਾ ਵੀ ਚੱਲ ਜਾਂਦਾ, ਸਾਡਾ ਹੋਰ ਆਈ ਚਲਾਈ ਜਿਹੜੀ ਚੱਲਦੀ ਰਹਿੰਦੀ ਹੈ। ਤੇ ਜੇ ਨਾ ਵੀ ਚਲੋ ਚੁੱਲ੍ਹੇ ਚੌਂਕੇ ਦਾ ਖਰਚਾ ਕਰਨਾ, ਅਗਰ ਤੁਸੀਂ ਪੰਜ ਹਜ਼ਾਰ ਰੁਪਏ ਹਰ ਮਹੀਨੇ ਜਮ੍ਹਾਂ ਵੀ ਕਰ ਲਓ ਤਾਂ ਵੀ ਆਪਾਂ ਆਪਣੇ ਆਉਣ ਵਾਲੇ ਫਿਊਚਰ ਦੇ ਲਈ ਇੱਕ ਵਧੀਆ ਸੇਵਿੰਗ ਕਰ ਸਕਦੇ ਹਾਂ, ਜਿਹੜੀ ਜਾ ਕੇ ਅੱਗੇ ਸਾਡੇ ਕੰਮ ਆ ਸਕਦੀ, ਸਾਡੇ ਬੱਚਿਆਂ ਦੇ ਕੰਮ ਆ ਸਕਦੀ ਹੈ। ਸੋ ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੇ-ਕਿਹੜੇ ਕੰਮ ਨੇ। ਤੇ ਇਹਨਾਂ ਵਿੱਚੋਂ ਇੱਕ ਕੰਮ ਤਾਂ ਇਹੋ ਜਿਹਾ ਵੀ ਜਿੰਨਾ ਜ਼ਿਆਦਾ ਉਹਨੂੰ ਮਿਹਨਤ ਨਾਲ ਤੁਸੀਂ ਕਰਦੇ ਜਾਓਗੇ ਨਾ, ਜਿੰਨਾ ਜ਼ਿਆਦਾ ਤੁਸੀਂ ਉਹਨੂੰ ਲਗਨ ਦੇ ਨਾਲ ਕਰਦੇ ਜਾਓਗੇ, ਉਹਦੇ ਵਿੱਚ ਤੁਸੀਂ ਪੈਸਾ ਬਿਲਕੁਲ ਵੀ ਨਹੀਂ ਖਰਚਣਾ ਤੇ ਉਹਦੇ ਵਿੱਚ ਤੁਸੀਂ ਓਨੀ ਜ਼ਿਆਦਾ ਕਮਾਈ ਜਿਹੜੀ ਕਰਦੇ ਜਾਓਗੇ। ਸੋ ਸਭ ਤੋਂ ਪਹਿਲਾ ਜਿਹੜਾ ਕੰਮ ਹੈ ਉਹ ਤਾਂ ਤੁਸੀਂ ਸੋਚੋਗੇ ਵੀ ਮੈਨੂੰ ਸਾਨੂੰ ਵੀ ਪਤਾ ਹੈ ਤਾਂ ਵੀ ਆਹ ਕੰਮ ਅਸੀਂ ਕਰ ਸਕਦੇ ਹਾਂ, ਪਰ ਮੇਰਾ ਮਕਸਦ ਹੈ ਵੀ ਤੁਹਾਡੇ ਨਾਲ ਇਹ ਸ਼ੇਅਰ ਕਰਨ ਦਾ ਵੀ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਆਪਸ਼ਨਾਂ ਨੇ ਵੀ ਅਸੀਂ ਆਹ ਕੰਮ ਕਰ ਸਕਦੇ ਹਾਂ, ਹਨਾ। ਪਹਿਲਾ ਤਾਂ ਹੈਗਾ ਟਿਊਸ਼ਨ ਦਾ।
ਟਿਊਸ਼ਨ ਦੇ ਵਿੱਚ ਬਸ ਤੁਹਾਨੂੰ ਅਗਰ ਤੁਸੀਂ ਪਲੱਸ ਟੂ ਵੀ ਪੜ੍ਹੇ ਹੋ ਨਾ, ਅਗਰ ਤੁਸੀਂ ਜ਼ਿਆਦਾ ਵੱਡੀ ਕਲਾਸ ਨੂੰ ਨਹੀਂ ਪੜ੍ਹਾ ਸਕਦੇ ਤਾਂ ਤੁਸੀਂ ਛੋਟੀਆਂ-ਛੋਟੀਆਂ ਕਲਾਸਾਂ ਦੇ ਬੱਚਿਆਂ ਨੂੰ ਜਿਹੜੀ ਟਿਊਸ਼ਨ ਘਰੇ ਪੜ੍ਹਾ ਸਕਦੇ ਹੋ, ਠੀਕ ਹੈ। ਇਹਦੇ ਨਾਲ ਨਾਲੇ ਤਾਂ ਆਪਾਂ ਘਰ ਦੇ ਕੰਮ ਕਰ ਸਕਦੇ ਹਾਂ, ਜਿਹੜਾ ਆਪਣਾ ਘਰ ਦਾ ਜਿਹੜਾ ਹਨਾ ਜ਼ਿੰਮੇਵਾਰੀਆਂ ਉਹ ਨਿਭਾ ਸਕਦੇ ਹਾਂ, ਆਪਦੇ ਬੱਚਿਆਂ ਵੱਲ ਵੀ ਆਪਾਂ ਧਿਆਨ ਦੇ ਸਕਦੇ ਹਾਂ, ਉਹਦੇ ਨਾਲ ਨਾਲ ਆਪਾਂ ਇੱਕ ਐਕਸਟਰਾ ਇਨਕਮ ਜਿਹੜੀ ਉਹ ਕਰ ਸਕਦੇ ਹਾਂ। ਪਿੰਡਾਂ ਦੇ ਵਿੱਚ ਤਾਂ ਜਿਹੜਾ ਹੈਗਾ ਲੋਕ ਬਹੁਤ ਘੱਟ ਨੇ ਟਿਊਸ਼ਨ ਵੱਲ ਨੂੰ ਫੋਕਸ ਕਰਦੇ ਨੇ, ਪਰ ਸ਼ਹਿਰਾਂ ਦੇ ਵਿੱਚ ਲੋਕ ਇਹਨੂੰ ਫੁੱਲ ਟਾਈਮ ਜੌਬ ਦੇ ਤੌਰ ਤੇ ਵੀ ਲੈਂਦੇ ਨੇ। ਮਤਲਬ ਕਿ ਉਹਨਾਂ ਦੀ ਜਿਹੜੀ ਪੂਰੇ ਮਹੀਨੇ ਦੀ ਕਮਾਈ ਹੁੰਦੀ ਹੈ ਉਹ ਸਿਰਫ ਟਿਊਸ਼ਨ ਤੋਂ ਕਰਦੇ ਨੇ, ਯਾਨੀ ਕਿ ਉਹਨਾਂ ਦਾ ਫੋਕਸ ਉਸ ਚੀਜ਼ ਵੱਲ ਹੁੰਦਾ। ਕਈ ਲੋਕ ਇਹਨੂੰ ਪਾਰਟ ਟਾਈਮ ਜੌਬ ਦੀ ਤਰ੍ਹਾਂ ਵੀ ਕਰ ਲੈਂਦੇ ਨੇ ਵੀ ਅੱਧਾ ਦਿਨ ਕੁਝ ਹੋਰ ਕਰ ਰਹੇ ਨੇ ਤੇ ਅੱਧਾ ਦਿਨ ਜਿਹੜਾ ਹੈਗਾ ਉਹ ਆਪਦਾ ਇੱਦਾਂ ਟਿਊਸ਼ਨ ਪੜ੍ਹਾ ਕੇ ਉੱਧਰੋਂ ਵੀ ਇੱਕ ਇਨਕਮ ਜਿਹੜੀ ਕਮਾ ਰਹੇ ਨੇ, ਠੀਕ ਹੈ ਜੀ। ਹੁਣ ਦੂਸਰਾ ਕੰਮ ਆਪਾਂ ਗੱਲ ਕਰਦੇ ਹਾਂ। ਦੂਸਰਾ ਕੰਮ ਜਿਹੜਾ ਹੈਗਾ, ਵੈਸੇ ਪਿੰਡਾਂ ਦੇ ਵਿੱਚ ਆਪਾਂ ਨੂੰ ਆਮ ਤੌਰ ਤੇ ਆਪਾਂ ਜੇ ਆਪਣੇ ਆਪਣੇ ਖੁਦ ਦੇ ਵੀ ਕੱਪੜੇ ਹੁੰਦੇ ਆ ਨਾ, ਉਹ ਵੀ ਆਪਾਂ ਸਟਿਚ ਕਰ ਲੈਂਦੇ ਆ, ਹਨਾ। ਲੋਕਾਂ ਦੀ ਵੀ ਬਹੁਤ ਸਾਰੀਆਂ ਭੈਣਾਂ ਸਟਿਚ ਕਰਦੀਆਂ ਨੇ, ਪਰ ਜੇ ਤੁਸੀਂ ਇਹਨੂੰ ਐਜ਼ ਏ ਪ੍ਰੋਫੈਸ਼ਨ ਲੈ ਲਵੋ, ਮਤਲਬ ਦੇਖੋ ਅੱਜ ਦੇ ਟਾਈਮ 'ਚ ਨਾ ਇੱਕ ਚੀਜ਼ ਨੋਟਿਸ ਕਰਿਓ, ਲੋਕ ਜਿਹੜੇ ਆ ਨਾ ਉਹ ਜ਼ਿਆਦਾ ਮਹਿੰਗਾ ਕੱਪੜਾ ਪ੍ਰੈਫਰ ਨਹੀਂ ਕਰਦੇ ਕਿਉਂਕਿ ਮਹਿੰਗਾਈ ਇੰਨੀ ਆ। ਪਰ ਹਾਂ ਵੀ ਉਹ ਸਟਿਚ ਇੱਦਾਂ ਦਾ ਹੋਵੇ ਨਾ ਕਿ ਉਹਦੀ ਲੁੱਕ ਹੀ ਚੇਂਜ ਹੋ ਜਾਵੇ, ਤਾਂ ਉਹ ਚੀਜ਼ ਬਹੁਤ ਮੈਟਰ ਕਰਦੀ ਆ। ਫਿਰ ਜਿਹੜਾ ਬੰਦਾ ਕਹਿੰਦੇ ਹੁੰਦੇ ਨਾ, ਆਪਾਂ ਕਈ ਵਾਰੀ ਆਪਾਂ ਸੁਣਦੇ ਆ ਕੋਈ, ਜਾਂ ਆਪਾਂ ਕਈ ਵਾਰੀ ਆਪਾਂ ਵੀ ਖੁਦ ਇਹ ਚੀਜ਼ ਕਹਿੰਦੇ ਆ ਵੀ ਸੂਟ ਚਾਹੇ ਸਸਤਾ ਹੋਵੇ ਵੀ ਜਿਹੜਾ ਫਲਾਨਾ ਟੇਲਰ ਹੈ ਨਾ ਉਹ ਕੱਪੜੇ 'ਚ ਜਾਨ ਪਾ ਦਿੰਦਾ ਹੈ, ਹਨਾ, ਕਿਉਂਕਿ ਉਹਦੀ ਸਟਿਚਿੰਗ ਇੱਦਾਂ ਦੀ ਹੁੰਦੀ ਆ। ਤੇ ਫਿਰ ਉਹਦੇ ਕੋਲੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਕਸਟਮਰ ਜਾਂਦੇ ਆ, ਆਪਾਂ ਵੀ ਫਿਰ ਕੋਸ਼ਿਸ਼ ਕਰਦੇ ਹਾਂ ਨਾ ਵੀ ਉਸੇ ਤੋਂ ਸਟਿਚ ਕਰਵਾਈਏ। ਸੋ ਇਹ ਚੀਜ਼ ਬਹੁਤ ਮਾਇਨੇ ਰੱਖਦੀ ਆ। ਅਗਰ ਤੁਸੀਂ ਸਟਿਚਿੰਗ ਕਰਦੇ ਹੋ ਨਾ ਤਾਂ ਤੁਸੀਂ ਕੋਸ਼ਿਸ਼ ਕਰੋ ਜਿਹੜੇ ਲੇਟੈਸਟ ਡਿਜ਼ਾਈਨ ਅੱਜ ਕੱਲ੍ਹ ਚੱਲ ਰਹੇ ਨੇ ਉਹਨਾਂ ਤੇ ਫੋਕਸ ਕਰੋ, ਨਵੀਂ ਨਵੀਂ ਚੀਜ਼ਾਂ ਕ੍ਰੀਏਟੀਵਿਟੀ ਕਰੋ, ਨਵੀਆਂ ਨਵੀਆਂ ਚੀਜ਼ਾਂ ਲੋਕਾਂ ਲਈ ਲੈ ਕੇ ਆਵੋ, ਹਨਾ, ਨਵੇਂ ਨਵੇਂ ਡਿਜ਼ਾਈਨ ਲੈ ਕੇ ਆਵੋ, ਤਾਂ ਉਹਦੇ ਨਾਲ ਕੀ ਹੈ ਤੁਹਾਡਾ ਜਿਹੜਾ ਕੰਮ ਆ ਵਧੂਗਾ, ਲੋਕ ਤੁਹਾਡੇ ਵੱਧ ਤੋਂ ਵੱਧ ਤੁਹਾਡੇ ਤੋਂ ਸਟਿਚ ਕਰਵਾਉਣਗੇ ਕੱਪੜੇ, ਠੀਕ ਹੈ ਜੀ। ਮਾਂ ਜਿਹੜਾ ਆਪਣੀ ਤੁਸੀਂ ਸਟਿਚਿੰਗ ਹੈ ਉਹ ਤੁਸੀਂ ਆਪਣਾ ਮਾਰਕੀਟ ਦੇ ਹਿਸਾਬ ਨਾਲ ਰੱਖੋ ਜਿਵੇਂ ਬਾਕੀ ਲੈ ਰਹੇ ਨੇ, ਤੇ ਬਾਕੀ ਜਿਹੜਾ ਆਪਾਂ ਐਕਸਟਰਾ ਜਿਹੜਾ ਕੰਮ ਕਰਦੇ ਆ ਉਹਦਾ ਤਾਂ ਚਲੋ ਐਕਸਟਰਾ ਚਾਰਜਸ ਹੁੰਦੇ ਹੀ ਹੁੰਦੇ ਆ, ਹਨਾ। ਤਾਂ ਤੁਸੀਂ ਉਹ ਕੰਮ ਕਰਕੇ ਵੀ ਸਾਡੀ ਖੁਦ ਦੀ ਰਿਸ਼ਤੇਦਾਰੀ 'ਚ ਵੀ ਨੇ, ਉਹ ਵੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਮਹੀਨਾ ਆਰਾਮ ਨਾਲ ਕਮਾਉਂਦੇ ਨੇ ਇਹ ਕੰਮ ਕਰਕੇ। ਸੋ ਤੁਸੀਂ ਵੀ ਬੜੇ ਆਰਾਮ ਨਾਲ ਤੁਸੀਂ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਇਹ ਤੋਂ ਕਮਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ, ਅੱਛਾ ਇੱਕ ਚੀਜ਼ ਇਹਦੇ ਨਾਲ ਮੈਂ ਹੋਰ ਤੁਹਾਡੇ ਸ਼ੇਅਰ ਕਰੂੰਗੀ ਵੀ ਇਹਦੇ ਨਾਲ ਨਾਲ ਅਗਰ ਤੁਹਾਨੂੰ ਜਿਵੇਂ ਸਿਲਾਈਆਂ ਦਾ ਕੰਮ ਆਉਂਦਾ, ਜਿਵੇਂ ਹਨਾ ਸਵੈਟਰ ਬੁਣਨਾ ਜਾਂ ਮਫਲਰ ਬੁਣਨਾ, ਹਨਾ, ਸਰਦੀਆਂ ਦੇ ਵਿੱਚ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਆ। ਤੁਸੀਂ ਸੋਚੋਗੇ ਵੀ ਅੱਜ ਕੱਲ੍ਹ ਕੌਣ ਹੱਥਾਂ ਨਾਲ ਬੁਣੇ ਪਾਉਂਦੇ ਆ? ਨਹੀਂ ਜੀ, ਅੱਜ ਕੱਲ੍ਹ ਟ੍ਰੈਂਡ ਆ ਗਿਆ ਦੁਬਾਰੇ। ਅੱਜ ਕੱਲ੍ਹ ਲੋਕ ਜਿਹੜਾ ਪ੍ਰੈਫਰ ਕਰ ਰਹੇ ਨੇ ਜ਼ਿਆਦਾ ਤੋਂ ਜ਼ਿਆਦਾ ਹੱਥਾਂ ਦੇ ਨਾਲ ਬੁਣੇ ਹੋਏ ਕੋਟੀ ਸਵੈਟਰਾਂ ਨੂੰ ਪਾਉਣ ਦਾ।
ਤੇ ਇੱਕ ਚੀਜ਼ ਇਹਦੇ ਨਾਲ ਤੁਸੀਂ ਇੱਕ ਹੋਰ ਵਧੀਆ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਕੋਟੀ ਸਵਾਟਰ ਹੱਥਾਂ ਨਾਲ ਬੁਣ ਕੇ। ਤੁਸੀਂ ਸੋਚੋਗੇ ਕਿਵੇਂ? ਇਹਨੂੰ ਤੁਸੀਂ ਘਰ ਬੈਠ ਕੇ ਵੀ ਕਰਕੇ ਮਤਲਬ ਸੇਲ ਕਰ ਸਕਦੇ ਹੋ। ਤੁਸੀਂ ਆਨਲਾਈਨ ਆਪਣੀ ਇੱਕ ਜਿਵੇਂ Amazon ਹੋ ਗਿਆ ਜਾਂ Flipkart ਹੋ ਗਿਆ, ਉਹ ਤੇ ਆਪਣਾ ਇੱਕ ਅਕਾਊਂਟ ਬਣਾ ਕੇ ਉੱਥੇ ਵੀ ਇਹਨੂੰ ਸੇਲ ਕਰ ਸਕਦੇ ਹੋ। ਤੇ ਉੱਥੇ ਤੁਹਾਨੂੰ ਇੱਕ ਵਧੀਆ ਜਿਹੜਾ ਇਹਦਾ ਆਪਾਂ ਕਹਿ ਸਕਦੇ ਹਾਂ ਬੈਨੀਫਿਟ ਮਿਲ ਸਕਦਾ। ਤੁਸੀਂ ਵਧੀਆ ਪ੍ਰਾਈਸ ਤੇ ਇਹਨੂੰ ਵੇਚ ਸਕਦੇ ਹੋ। ਆਨਲਾਈਨ ਲੋਕ ਆਰਡਰ ਕਰਦੇ ਨੇ, ਹਨਾ, ਤੇ ਆਨਲਾਈਨ ਹੀ ਕਈ ਵਾਰ ਤਾਂ ਪੇਮੈਂਟ ਕਰਦੇ ਆ, ਜਾਂ cash on delivery the payment we option ਹੁੰਦੀ ਹੈ। ਉਹ ਤੁਹਾਡੀ ਆਪਣੀ ਚੁਆਇਸ ਆ ਵੀ ਤੁਸੀਂ ਕਿਸ ਤਰੀਕੇ ਨਾਲ ਆਪਦੇ ਬਿਜ਼ਨਸ ਨੂੰ ਕਰਨਾ ਚਾਹੁੰਦੇ ਹੋ। ਤੇ ਬਹੁਤ ਸਾਰੀਆਂ ਤੁਸੀਂ ਵੀ ਅਗਰ ਸਰਚ ਕਰੋਗੇ ਨਾ YouTube ਤੇ, ਮੈਂ ਕੁਝ ਅਕਾਊਂਟ, ਕੁਝ YouTube channel ਇਦਾਂ ਦੇ ਦੇਖੇ ਨੇ ਜਿਹਦੇ ਉੱਤੇ ਕੁੜੀਆਂ ਜਿਹੜਾ ਹੈਗਾ ਇਦਾਂ ਦੇ ਕੰਮ ਨੂੰ ਆਪਾਂ ਅੱਗੇ ਇਹ ਐਜ਼ ਏ ਬਿਜ਼ਨਸ ਕਰ ਰਹੀਆਂ ਨੇ। ਮਤਲਬ ਸਵਾਟਰ ਬੁਣਦੀਆਂ ਨੇ, ਉਹਦੀਆਂ ਫੋਟੋਜ਼, ਵੀਡੀਓਜ਼ ਉਹ ਸੋਸ਼ਲ ਮੀਡੀਆ ਤੇ ਪਾਉਂਦੀਆਂ ਨੇ ਤੇ ਲੋਕ ਉਹਨਾਂ ਤੋਂ ਬਾਏ ਵੀ ਕਰਦੇ ਨੇ, ਖਰੀਦਦੇ ਵੀ ਨੇ। ਕਿਉਂ? ਕਿਉਂਕਿ ਦੇਖੋ, ਜਿਹੜੀ ਚੀਜ਼ ਚਲੀ ਗਈ ਹੁੰਦੀ ਹੈ ਨਾ, ਜੋ ਰਿਵਾਜ ਚਲਿਆ ਗਿਆ ਹੁੰਦਾ ਜਾਂ ਜੋ ਚੀਜ਼ ਅੱਜ ਕੱਲ੍ਹ ਨਹੀਂ ਆਮ ਮਿਲਦੀ, ਤਾਂ ਉਹ ਇੱਕ ਤਰ੍ਹਾਂ ਨਾਲ ਇਹ ਸਮਝ ਲਓ ਵੀ ਐਂਟਿਕ ਪੀਸ ਬਣ ਜਾਂਦਾ। ਫਿਰ ਲੋਕ ਜਿਹੜੇ ਸ਼ਹਿਰੀ ਲੋਕ ਹੁੰਦੇ ਆ ਨਾ, ਉਹਦੇ ਲਈ ਆਪਾਂ ਨੂੰ ਵੱਧ ਤੋਂ ਵੱਧ ਰੇਟ ਵੀ ਦੇਣ ਲਈ ਤਿਆਰ ਹੋ ਜਾਂਦੇ ਨੇ। ਸੋ ਤੁਸੀਂ ਇੱਕ ਵਧੀਆ, ਸੋ ਬਹੁਤ ਸੋਹਣਾ ਆਪਾਂ ਇਹ ਕਹਿ ਸਕਦੇ ਹਾਂ ਵੀ ਪ੍ਰੋਫਿਟ ਵਾਲਾ ਬਿਜ਼ਨਸ ਤੁਸੀਂ ਘਰ ਤੋਂ ਵੀ ਸੇਲ ਕਰ ਸਕਦੇ ਹੋ ਤੇ ਆਨਲਾਈਨ ਵੀ ਤੁਸੀਂ ਕਰ ਸਕਦੇ ਹੋ। ਜਿਹੜਾ ਸਟਿਚਿੰਗ ਦਾ, ਉਹ ਵੀ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ। ਬਹੁਤ ਸਾਰੀਆਂ ਭੈਣਾਂ YouTube ਤੇ ਜਿਹੜਾ ਹੈਗਾ ਸਟਿਚਿੰਗ ਦੀ ਵੀਡੀਓ ਪਾਉਂਦੇ ਨੇ, ਸੂਟਾਂ ਦੀ ਵੀਡੀਓਜ਼ ਪਾਉਂਦੇ ਨੇ। ਤੁਸੀਂ ਨਾਲ ਨਾਲ ਆਨਲਾਈਨ ਬਿਜ਼ਨਸ ਵੀ ਆਪਦਾ ਸਟਾਰਟ ਕਰ ਸਕਦੇ ਹੋ, ਉਹਦੇ 'ਚ ਵੀ ਤੁਹਾਨੂੰ ਵਧੀਆ ਮਾਰਜਨ ਮਿਲਦਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਤੀਸਰਾ ਕੰਮ, ਜਿਹੜਾ ਕਿ ਤੁਸੀਂ ਉਹਦੇ ਵਿੱਚ ਕੋਈ ਕੰਮ ਨਹੀਂ ਕਰਨਾ, ਤੁਸੀਂ ਉਹਦੇ ਵਿੱਚ ਕੋਈ ਵੀ ਸਟਿਚਿੰਗ ਨਹੀਂ ਕਰਨੀ, ਕੋਈ ਤੁਸੀਂ ਖਰੀਦ ਕੇ ਨਹੀਂ ਚੀਜ਼ ਲੈ ਕੇ ਆਉਣੀ, ਕੋਈ ਤੁਸੀਂ ਉਹਦੇ ਵਿੱਚ ਇੱਕ ਵੀ ਰੁਪਈਆ, ਇੱਕ ਵੀ ਪੈਸਾ ਨਹੀਂ ਤੁਸੀਂ ਖਰਚ ਕਰਨਾ। ਉਹਦੇ ਲਈ ਤੁਹਾਨੂੰ ਕੀ ਚਾਹੀਦਾ? ਤੁਹਾਡੇ ਕੋਲੇ ਬਸ ਇੱਕ ਤਾਂ ਹੋਣਾ ਚਾਹੀਦਾ ਐਂਡਰੋਇਡ ਫੋਨ, ਦੂਸਰਾ ਫੋਨ ਦੇ ਵਿੱਚ ਡਾਟਾ ਹੋਣਾ ਚਾਹੀਦਾ, ਮਤਲਬ ਜਿਹੜਾ ਆਪਾਂ ਇੰਟਰਨੈਟ ਡਾਟਾ ਜਿਹੜਾ ਹੁੰਦਾ, ਜੇ ਵਾਈਫਾਈ ਲੱਗਿਆ ਵਧੀਆ, ਨਹੀਂ ਤਾਂ ਜਿਹੜਾ ਜੀਓ ਦਾ ਸਿਮ ਆ ਉਹਦੇ ਵਿੱਚ ਵੀ ਆਪਾਂ ਨੂੰ ਦੋ ਜੀ ਬੀ ਡੇਲੀ ਦਾ ਜਿਹੜਾ ਹੈਗਾ ਇੰਟਰਨੈਟ ਦਾ ਡਾਟਾ ਮਿਲ ਜਾਂਦਾ। ਤੁਸੀਂ ਉਹਦੇ ਨਾਲ ਵੀ ਇਹ ਕੰਮ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਕੰਮ ਕੀ ਹੈ? ਬਹੁਤ ਸਾਰੀਆਂ ਭੈਣਾਂ ਅੱਜ ਦੇ ਟਾਈਮ ਜਿਹੜੀਆਂ ਪੜ੍ਹੀ ਲਿਖੀ ਜਨਰੇਸ਼ਨ ਆ, ਉਹ ਸ਼ਹਿਰਾਂ ਦੇ ਵਿੱਚ ਜਿਹੜੀਆਂ ਹਾਊਸ ਵਾਈਫ ਨੇ, ਜਿਹੜੀਆਂ ਘਰੇ ਬਹਿ ਕੇ ਆਪਣਾ ਘਰ ਦਾ ਕੰਮ ਕਰਦੀਆਂ, ਉਹ ਤੋਂ ਬਾਅਦ ਫ੍ਰੀ ਹੋ ਕੇ ਉਹ ਇਹ ਕੰਮ ਕਰਦੀਆਂ। ਉਹ ਕੀ ਹੈ? ਤੁਸੀਂ ਮਤਲਬ ਦੇਖੋ, ਮੀਸ਼ੋ ਤੁਸੀਂ ਐਪ ਸੁਣੀ ਹੋਣੀ ਆ, ਮੀਸ਼ੋ ਦੇ ਉੱਤੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਆ ਉਹ ਘੱਟ ਰੇਟ ਤੇ ਮਿਲਦੇ ਨੇ, ਠੀਕ ਹੈ। ਚਾਹੇ ਤੁਸੀਂ ਘਰ ਦੇ ਲਾ ਲਓ, ਚਾਹੇ ਤੁਸੀਂ ਕੱਪੜੇ ਲੀੜੇ ਲਾ ਲਓ, ਚਾਹੇ ਤੁਸੀਂ ਜੁੱਤੀਆਂ ਲਾ ਲਓ, ਚੱਪਲਾਂ ਲਾ ਲਓ, ਜੁਐਲਰੀ ਲਾ ਲਓ ਆਰਟੀਫਿਸ਼ੀਅਲ, ਚਾਹੇ ਤੁਸੀਂ ਮੇਕਅਪ ਦਾ ਸਮਾਨ ਲਾ ਲਓ, ਜੋ ਵੀ ਚੀਜ਼ ਮਰਜ਼ੀ ਲਾ ਲਓ, ਠੀਕ ਹੈ। ਤੇ ਉਹਦੇ ਉੱਤੇ ਭੈਣਾਂ ਕੀ ਕਰਦੀਆਂ, ਆਪਦਾ ਇੱਕ ਅਕਾਊਂਟ ਬਣਾ ਲੈਂਦੀਆਂ, ਠੀਕ ਹੈ। ਤੇ ਆਪਦੇ ਉਸ ਅਕਾਊਂਟ ਦੇ ਉੱਤੇ ਉਹ ਮੀਸ਼ੋ ਦਾ ਜਿਹੜਾ ਵੀ ਪ੍ਰੋਡਕਟ ਹੁੰਦਾ, ਜਿਹੜੀ ਵੀ ਚੀਜ਼ ਹੁੰਦੀ ਆ, ਉਹਦਾ ਲਿੰਕ ਸ਼ੇਅਰ ਕਰ ਦਿੰਦੀਆਂ, ਠੀਕ ਹੈ। ਵੈਬਸਾਈਟ ਵੀ ਹੁੰਦੀ ਹੈ, ਕਈ ਲੋਕ ਵੈਬਸਾਈਟ ਵੀ ਬਣਾਉਂਦੇ ਆ, ਉਹਦੇ ਉੱਤੇ ਜਿਹੜੇ ਲੋਕ ਜਾ ਕੇ ਫਿਰ ਉਹ ਲਿੰਕ ਦੇ ਥਰੂ ਜਿਹੜਾ ਵੀ ਆਰਡਰ ਕਰੂਗਾ ਨਾ ਅਗਲਾ, ਤਾਂ ਉਹਦਾ ਜਿਹੜਾ ਕਮਿਸ਼ਨ ਹੋਊਗਾ, ਤੁਸੀਂ ਉੱਥੇ ਪ੍ਰਾਈਸ ਆਪਦੀ ਮਰਜ਼ੀ ਨਾਲ ਮੈਂਸ਼ਨ ਕਰ ਸਕਦੇ ਹੋ। ਮੰਨ ਲਓ ਆਨਲਾਈਨ ਜਿਹੜਾ ਹੈਗਾ ਮੀਸ਼ੋ ਤੇ ਕੋਈ ਚੀਜ਼ ਪੰਜ ਸੌ ਰੁਪਏ ਦੀ ਹੈ, ਠੀਕ ਹੈ, ਸਮਝ ਲਓ ਐਗਜ਼ਾਮਪਲ ਦੇ ਤੌਰ ਤੇ ਚੱਪਲਾਂ ਉੱਥੇ ਪੰਜ ਸੌ ਰੁਪਏ ਦੀਆਂ, ਤੇ ਤੁਸੀਂ ਜਿਹੜਾ ਅੱਗੇ ਉਹ ਉਹਦਾ ਲਿੰਕ ਸ਼ੇਅਰ ਕੀਤਾ ਤੇ ਤੁਸੀਂ ਉੱਥੇ ਜਿਹੜਾ ਛੇ ਸੌ ਰੁਪਇਆ ਮਾਰ ਉਹਦੇ ਉੱਤੇ ਰੇਟ ਪਾਤਾ, ਠੀਕ ਹੈ। ਜਿਹੜੇ ਵੀ ਬੰਦੇ ਨੇ ਹੁਣ ਉੱਥੋਂ ਉਸ ਲਿੰਕ ਦੇ ਥਰੂ ਉਹਨੂੰ ਆਰਡਰ ਕੀਤਾ ਤਾਂ ਉਹਨੇ ਪੰਜ ਸੌ ਰੁਪਇਆ ਤਾਂ ਚਲੇ ਜਾਊਗਾ ਮੀਸ਼ੋ ਵਾਲਿਆਂ ਨੂੰ, ਠੀਕ ਹੈ। ਜਿਹੜਾ ਸੌ ਰੁਪਇਆ ਉਹ ਤੁਹਾਡੇ ਅਕਾਊਂਟ ਚਲਿਆ ਜਾਊਗਾ ਐਜ਼ ਏ ਕਮਿਸ਼ਨ। ਤੇ ਇਹਦੇ ਥਰੂ ਬਹੁਤ ਸਾਰੇ ਲੋਕ ਜਿਹੜਾ ਕਮਾਈ ਕਰ ਰਹੇ ਨੇ, ਬਹੁਤ ਜ਼ਿਆਦਾ ਮੁਨਾਫਾ ਕਮਾ ਰਹੇ ਨੇ, ਬਹੁਤ ਜ਼ਿਆਦਾ, ਮਤਲਬ ਕਿ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੇ ਬਹੁਤ ਸੋਹਣੇ ਸੋਹਣੀ ਕਮਾਈ ਘਰੇ ਬੈਠ ਕੇ ਇਸ ਤਰੀਕੇ ਨਾਲ ਕਰ ਰਹੀਆਂ ਨੇ। ਤੇ ਬਹੁਤ ਸਾਰੀਆਂ ਤਾਂ ਇੰਨੀ ਜ਼ਿਆਦਾ ਯਾਨੀ ਕਿ ਕਾਮਯਾਬ ਹੋ ਗਈਆਂ ਕਿ ਉਹਨਾਂ ਨੇ ਹੁਣ ਆਪਣਾ ਇੱਕ ਅਲੱਗ ਤੋਂ ਬਿਜ਼ਨਸ ਸਟਾਰਟ ਕਰ ਲਿਆ। ਸੋ ਤੁਸੀਂ ਵੀ ਅਗਰ ਚਾਹੋ ਤਾਂ ਇਸ ਤਰੀਕੇ ਨਾਲ ਕੰਮ ਕਰ ਸਕਦੇ ਹੋ। ਤੇ ਮੀਸ਼ੋ ਦੇ ਬਾਰੇ ਜੇ ਤੁਸੀਂ ਹੋਰ ਜ਼ਿਆਦਾ ਨੌਲੇਜ ਲੈਣੀ ਹੈ, ਮੀਸ਼ੋ ਦੇ ਬਾਰੇ ਹੋਰ ਬਹੁਤ ਸਾਰੀ YouTube ਤੇ ਵੀਡੀਓਜ਼ ਪਈਆਂ ਨੇ ਜਿਨ੍ਹਾਂ ਤੋਂ ਜਾ ਕੇ ਤੁਸੀਂ ਕਿਵੇਂ ਅਕਾਊਂਟ ਬਣਾਉਣਾ ਹੈ, ਕਿਸ ਤਰ੍ਹਾਂ ਪ੍ਰੋਡਕਟ ਖਰੀਦਣਾ ਹੈ, ਕਿਵੇਂ ਲਿੰਕ ਸ਼ੇਅਰ ਕਰਨਾ ਹੈ, ਕਿਵੇਂ ਅੱਗੇ ਤੁਸੀਂ ਤੁਸੀਂ ਸਿਰਫ ਲਿੰਕ ਸ਼ੇਅਰ ਕਰਨਾ ਹੈ, ਠੀਕ ਹੈ। ਤੁਸੀਂ ਉਹਦੇ ਵਿੱਚ ਕੋਈ ਪੈਸਾ ਨਹੀਂ ਖਰਚਣਾ, ਕੋਈ ਕਿਸੇ ਨੂੰ ਰੁਪਈਆ ਨਹੀਂ ਦੇਣਾ, ਇੱਕ ਵੀ ਪੈਸਾ ਨਹੀਂ ਕਿਸੇ ਨੂੰ ਦੇਣਾ, ਤੇ ਉਹਦੇ ਥਰੂ ਵੀ ਤੁਸੀਂ ਬਹੁਤ ਸਾਰਾ ਜਿਹੜਾ ਮੁਨਾਫਾ ਕਮਾ ਸਕਦੇ ਹੋ, ਠੀਕ ਹੈ। ਤੇ ਅੱਜ ਦਾ ਜਿਹੜਾ ਸਵਾਲ ਹੈ ਉਹ ਇਹ ਹੈ ਵੀ ਜਿਹੜਾ ਤੁਸੀਂ ਆਪਾਂ ਸਿਲਾਈਆਂ ਦੇ ਨਾਲ ਕੋਟੀ ਸਵੈਟਰ ਆਪਾਂ ਬਣਾਉਣੇ ਆ, ਉਹਨੂੰ ਆਪਾਂ ਕਿੱਥੇ ਕਿੱਥੇ ਸੇਲ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਇਹ ਅੱਜ ਦਾ ਸਵਾਲ ਹੈ। ਤੇ ਬਾਕੀ ਜਿਹੜੀ ਮੈਂ ਤੁਹਾਨੂੰ ਇਹ ਚੀਜ਼ਾਂ ਸ਼ੇਅਰ ਕੀਤੀਆਂ ਤੇ ਗੌਰ ਜ਼ਰੂਰ ਕਰਿਓ, ਕਿਉਂਕਿ ਇਹ ਉਹ ਕੰਮ ਨੇ ਜਿਹੜੇ ਤੁਸੀਂ ਬੜੇ ਆਰਾਮ ਨਾਲ ਘਰ ਬਹਿ ਕੇ ਕਰ ਸਕਦੇ ਹੋ, ਕਿਤੇ ਤੁਹਾਨੂੰ ਜਾਣ ਆਉਣ ਦੀ ਲੋੜ ਨਹੀਂ ਕੋਈ ਜ਼ਿਆਦਾ। ਤੁਹਾਡਾ ਦੇਖੋ ਜੇ ਆਪਾਂ ਟਿਊਸ਼ਨ ਸ਼ੁਰੂ ਕਰਦੇ ਹਾਂ ਉਹਦੇ ਵਿੱਚ ਵੀ ਜ਼ਿਆਦਾ ਪੈਸਾ ਇਨਵੈਸਟ ਨਹੀਂ ਹੁੰਦਾ, ਜੇ ਆਪਾਂ ਸਟਿਚਿੰਗ ਕਰਦੇ ਹਾਂ ਉਹਦੇ ਵਿੱਚ ਵੀ ਉਹਦੇ ਲਈ ਆਪਾਂ ਨੂੰ ਮਸ਼ੀਨ ਚਾਹੀਦੀ ਹੈ ਨਾ, ਉਹਦੇ ਵਿੱਚ ਜ਼ਿਆਦਾ ਪੈਸਾ ਇਨਵੈਸਟ ਨਹੀਂ ਹੁੰਦਾ। ਤੇ ਜਿਹੜਾ ਹੈਗਾ ਤੀਸਰਾ, ਤੇ ਉਹ ਤੁਹਾਨੂੰ ਮੈਂ ਦੱਸੀ ਹੈ ਵੀ ਉਹਦੇ ਲਈ ਫੋਨ ਫੋਨ ਅੱਜ ਕੱਲ੍ਹ ਹਰ ਇੱਕ ਕੋਲੇ ਹੁੰਦੇ ਆ, ਐਂਡਰੋਇਡ ਫੋਨ ਆਪਣੇ ਹਰ ਇੱਕ ਇਨਸਾਨ ਕੋਲੇ ਹੁੰਦੇ ਆ ਅੱਜ ਕੱਲ੍ਹ। ਉਹ ਛੋਟੇ ਫੋਨ ਤਾਂ ਬਹੁਤ ਘੱਟ ਲੋਕ ਨੇ ਜਿਨ੍ਹਾਂ ਕੋਲ ਹੈਗੇ ਨੇ। ਸੋ ਅਗਰ ਤੁਸੀਂ ਵੀ ਚਾਹੋ ਤਾਂ ਇੱਕ ਵਧੀਆ ਕੰਮ, ਦੇਖੋ ਹਰ ਕੰਮ ਦੇ ਵਿੱਚ ਮਿਹਨਤ ਜ਼ਰੂਰ ਹੁੰਦੀ ਆ, ਹਰ ਕੰਮ ਨੂੰ ਥੋੜ੍ਹਾ ਸਮਾਂ ਵੀ ਲੱਗਦਾ ਹੈ, ਪੇਸ਼ੈਂਸ ਵੀ ਰੱਖਣੀ ਚਾਹੀਦੀ ਹੈ, ਸਬਰ ਵੀ ਰੱਖਣਾ ਚਾਹੀਦਾ। ਕਈ ਵਾਰੀ ਨਾ ਆਪਾਂ ਬਹੁਤ ਕਾਹਲ ਕਰ ਜਾਂਦੇ ਹਾਂ ਵੀ ਛੇਤੀ ਇੱਦਾਂ ਹੋ ਕੇ, ਦੇਖੋ ਜਦੋਂ ਆਪਾਂ ਇੱਕ ਬੀਜ ਬੀਜਦੇ ਹਾਂ ਨਾ, ਚਾਹੇ ਕਿਸੇ ਫਲ ਫਰੂਟ ਪੌਦੇ ਦਾ, ਚਾਹੇ ਆਪਾਂ ਕੋਈ ਸਬਜ਼ੀ ਦੀ ਬੇਲ ਦਾ ਬੀਜ ਬੀਜਦੇ ਹਾਂ, ਤਾਂ ਉਹਨੂੰ ਸਮਾਂ ਲੱਗਦਾ, ਹੌਲੀ ਹੌਲੀ ਉੱਗਦਾ ਉਹ, ਠੀਕ ਹੈ, ਫਿਰ ਉਹ ਵੱਡਾ ਹੁੰਦਾ, ਫਿਰ ਉਹ 'ਤੇ ਫੁੱਲ ਲੱਗਣੇ ਸ਼ੁਰੂ ਹੁੰਦੇ ਆ, ਫਿਰ ਉਹਨੂੰ ਫਲ ਲੱਗਣਾ ਸ਼ੁਰੂ ਹੁੰਦਾ। ਇਹ ਤਾਂ ਨਹੀਂ ਵੀ ਅੱਜ ਆਪਾਂ ਬੀਜ ਬੀਜਿਆ ਤੇ ਆਥਣ ਨੂੰ ਆਪਾਂ ਨੂੰ ਜਿਹੜਾ ਹੈਗਾ ਉਹਦਾ ਫਲ ਜਾਂ ਜੋ ਵੀ ਫਰੂਟ ਆ ਉਹ ਮਿਲਣਾ ਸ਼ੁਰੂ ਹੋ ਗਿਆ, ਨਹੀਂ। ਫਲ ਵਾਲਾ ਬੂਟਾ ਉਹਨੂੰ ਦੇਖੋ ਆਪਾਂ ਢਾਈ ਤੋਂ ਤਿੰਨ ਸਾਲ ਜਿਹੜਾ ਹੈਗਾ ਵੇਟ ਕਰਦੇ ਹਾਂ ਉਹ ਤੋਂ ਫਲ ਲੈਣ ਵਾਸਤੇ, ਤੇ ਫਿਰ ਉਹ ਹਰ ਸਾਲ ਹੀ ਆਪਦੇ ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਫਰੂਟ ਦਿੰਦਾ। ਸੋ ਇਸੇ ਤਰੀਕੇ ਨਾਲ ਜੇ ਆਪਾਂ ਵੀ ਸਬਰ ਪੇਸ਼ੈਂਸ ਰੱਖ ਕੇ ਚੱਲਦੇ ਹਾਂ, ਮਿਹਨਤ ਕਰਨ ਨਾਲ ਹਰ ਇੱਕ ਕੰਮ ਵਿੱਚ ਆਪਾਂ ਕਾਮਯਾਬ ਹੋ ਸਕਦੇ ਹਾਂ। ਕੋਈ ਇਹੋ ਜਿਹਾ ਕੰਮ ਨਹੀਂ ਦੁਨੀਆ ਵਿੱਚ ਜੋ ਮਿਹਨਤ ਕਰਨ ਨਾਲ ਕਾਮਯਾਬ ਨਹੀਂ ਹੁੰਦਾ। ਤੁਹਾਡੇ ਅੰਦਰ ਲਗਨ ਹੋਣੀ ਚਾਹੀਦੀ ਹੈ, ਜੋਸ਼ ਹੋਣਾ ਚਾਹੀਦਾ ਹੈ, ਹਿੰਮਤ ਹੋਣੀ ਚਾਹੀਦੀ ਹੈ, ਤੁਹਾਨੂੰ ਇੱਕ ਜਜ਼ਬਾ ਹੋਣਾ ਚਾਹੀਦਾ ਵੀ ਮੈਂ ਇਸ ਕੰਮ ਦੇ ਵਿੱਚ ਆਪਣਾ ਨਾਮ ਬਣਾਉਣਾ।
ਠੀਕ ਹੈ, ਤਾਂ ਫਿਰ ਤੁਸੀਂ ਵੱਡੀਆਂ ਵੱਡੀਆਂ ਜਿਹੜੀਆਂ ਉਚਾਈਆਂ ਉਹ ਵੀ ਛੂਹ ਸਕਦੇ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।